बदला अब जरूरी है, पाकिस्तान का विनाश जरूरी है। पाकिस्तान मुर्दाबाद! पाकिस्तान मुर्दाबाद!
नौजवान मुंडे डर लाओ। जो हमसे टकराएगा,
चूर चूर हो जाएगा। भारत माता की जय! पाकिस्तान हाय हाय! पाकिस्तान!
ਬਣਾਈ ਲਓ ਤੁਸੀਂ। ਆਓ।
ਜੈਕਾਰੇ ਵੀਰ ਬਜਰੰਗੇ!
ਹਾਂਜੀ, ਆਪਣਾ ਨਾਮ ਦੱਸ ਦਿਓ।
ਸ਼ਿਵ ਚੌਹਾਨ।
ਅਹ ਜਿਹੜਾ ਤੁਸੀਂ ਕਰ ਰਹੇ ਹੋ?
ਇਹ ਐਜੀਟੇਸ਼ਨ ਸਵਰਨਕਾਰ ਸੰਘ ਐਸੋਸੀਏਸ਼ਨ ਵੱਲੋਂ ਹੋ ਰਿਹਾ। ਅਸੀਂ ਇਸ ਚੀਜ਼ ਦਾ ਬੜਾ ਭਰਪੂਰ ਵਿਰੋਧ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਸਨਾਤਨੀ ਭਰਾਵਾਂ ਨੂੰ ਧਰਮ ਪੁੱਛ-ਪੁੱਛ ਕੇ ਮਾਰਿਆ ਹੈ। ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ। ਨਜਾਇਜ਼ ਇਨੋਸੈਂਟ ਪਰਸਨਸ ਨੂੰ ਉਹਨਾਂ ਨੇ ਮਾਰਿਆ ਹੈ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀਗਾ। ਸਿਰਫ ਇਹ ਇੱਕ ਦੋਸ਼ ਸੀਗਾ ਕਿ ਉਹ ਹਿੰਦੂ ਨੇ, ਤੇ ਇਸ ਦੋਸ਼ ਦੇ ਅਸੀਂ ਬੜੇ ਵਿਰੋਧ ਕਰਦੇ ਹਾਂ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਸ ਚੀਜ਼ ਦਾ ਸਾਨੂੰ ਨਿਆਂ ਦਿਵਾਇਆ ਜਾਵੇ ਤੇ ਉਹਨਾਂ ਦੀ ਆਤਮਾ ਨੂੰ ਪੁਰ- ਸ਼ਾਂਤੀ ਵਾਸਤੇ ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਉਹਨਾਂ ਵਾਸਤੇ ਅਰਦਾਸ ਕਰਦੇ ਹਾਂ।
ਹਾਂਜੀ, ਦੱਸ ਦਿਓ ਜਿਹੜਾ ਤੁਸੀਂ ਆਪਣਾ ਕਰਨ ਲੱਗੇ।
ਅੱਜ ਦੇ ਜਿਹੜੇ ਅਸੀਂ ਕਾਰਜਕ੍ਰਮ ਹੈ, ਇਹ ਵਿੱਚ ਅਸੀਂ ਆਪਣੇ ਜਿਹੜੇ ਸਾਡੇ ਹਿੰਦੁਸਤਾਨ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਦੇ ਆਤਮਾ ਵਾਸਤੇ ਅਸੀਂ ਉਹਨਾਂ ਸ਼ਰਧਾਂਜਲੀ ਪ੍ਰਗਟ ਕਰਦੇ ਹਾਂ। ਔਰ ਇਹ ਜਿਹੜਾ ਨਰਸੰਹਾਰ ਹੋਇਆ, ਸਾਡੇ ਹਿੰਦੁਸਤਾਨੀ ਨਾਲ ਹੋਇਆ ਹੈ, ਅਸੀਂ ਇਹਦੇ ਪੂਰਾ ਵਿਰੋਧ ਕਰਦੇ ਹਾਂ। ਇੱਥੇ ਕੋਈ ਵੀ ਜਾ- ਬੰਦਾ ਘੁੰਮਣ ਫਿਰਨ ਜਾ ਸਕਦਾ ਹੈ, ਕਦੀ ਵੀ ਕਿਸੇ ਦੀ ਵਾਰੀ ਆ ਸਕਦੀ ਹੈ, ਪਰ ਇਹ ਚੀਜ਼ ਗਲਤ ਹੋਈ ਹੈ। ਸਾਰੇ ਸਮਾਜ ਵਿੱਚ ਸਾਡੇ ਇਸ ਜੋ ਇਹਨਾਂ ਨੇ ਨਰਸੰਹਾਰ ਕੀਤਾ, ਅਸੀਂ ਬਹੁਤ ਇਸ ਗੱਲ ਦੇ ਦੁਖੀ ਹਾਂ। ਇਹ ਕੰਮ ਨਹੀਂ ਹੋਣਾ ਚਾਹੀਦਾ ਔਰ ਸਰਕਾਰ ਇਸ ਬਾਰੇ ਜ਼ਰੂਰ ਕੜਾ ਸੰਗਿਆਨ ਲਵੇ। ਜੈ ਸ਼੍ਰੀ ਰਾਮ।